ਹਾਂਜੀ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਤੇ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਆਂਗਣਵਾੜੀ ਵਿਭਾਗ ਵਿੱਚ ਜੋ ਵੱਡੀ ਭਰਤੀ ਨਿਕਲੀ ਆ, ਉਸ ਦੇ ਸੰਬੰਧ ਵਿੱਚ ਗੱਲ ਕਰਾਂਗੇ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਹਰ ਇੱਕ ਅਪਡੇਟ ਜੋ ਮਿਲ ਸਕੇ। ਪੰਜਾਬ ਆਂਗਣਵਾੜੀ ਵਿਭਾਗ ਵਿੱਚ ਨਿਕਲੀ ਭਰਤੀ ਦੇ ਸੰਬੰਧ ਵਿੱਚ ਡਾਇਰੈਕਟੋਰੇਟ ਸਮਾਜਿਕ ਸੁਰੱਖਿਆ ਅਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ। ਆਨਲਾਈਨ ਅਰਜ਼ੀ ਭਰਨ ਦੀ ਸ਼ੁਰੂਆਤੀ ਮਿਤੀ ਹੈ ਜੋ ਉੱਨੀ ਗਿਆਰਾਂ ਵੀਹ ਪੱਚੀ ਸਵੇਰੇ ਨੌਂ ਵਜੇ ਤੋਂ ਆਨਲਾਈਨ ਅਰਜ਼ੀਆਂ ਭਰੀਆਂ ਜਾਣਗੀਆਂ। ਸੋ ਆਨਲਾਈਨ ਅਰਜ਼ੀ ਭਰਨ ਦੀ ਜੋ ਆਖਰੀ ਮਿਤੀ ਹੈ ਦਸ ਬਾਰਾਂ ਵੀਹ ਪੱਚੀ ਬਾਰਾਂ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਹੈ। ਇਸ ਵਿੱਚ ਜੋ ਲਿਖਿਆ ਉਸ ਦੇ ਸੰਬੰਧ ਵਿੱਚ ਗੱਲ ਕਰਾਂਗੇ। ਪੰਜਾਬ ਰਾਜ ਵਿੱਚ ਇੱਕ ਹਜ਼ਾਰ ਤਿੰਨ ਸੌ ਸੋਲਾਂ ਆਂਗਣਵਾੜੀ ਵਰਕਰਾਂ ਏ ਡਬਲਯੂ ਡਬਲਯੂ ਅਤੇ ਚਾਰ ਹਜ਼ਾਰ ਸੱਤ ਸੌ ਚੁਰਾਨਵੇਂ ਆਂਗਣਵਾੜੀ ਹੈਲਪਰਾਂ ਦੀ ਕੁੱਲ ਛੇ ਹਜ਼ਾਰ ਇੱਕ ਸੌ ਦਸ ਅਸਾਮੀਆਂ ਲਈ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ। ਚਾਹਵਾਨ ਅਤੇ ਯੋਗ ਕੇਵਲ ਇਸਤਰੀਆਂ ਉਮੀਦਵਾਰ, ਸਿਰਫ ਇਸ ਨੂੰ ਜੋ ਇਸਤਰੀਆਂ ਹੀ ਫਿਲ ਕਰ ਸਕਦੀਆਂ ਨੇ। ਉਮੀਦਵਾਰ ਨਿਰਧਾਰਿਤ ਫਾਰਮੈਟ ਅਨੁਸਾਰ ਲੋੜੀਂਦੇ ਦਸਤਾਵੇਜ਼ ਸਮੇਤ S S W C D dot Punjab dot government dot in link ਰਾਹੀਂ ਕੇਵਲ ਆਨਲਾਈਨ ਹੀ ਅਰਜ਼ੀਆਂ ਦੇ ਸਕਦੇ ਹਨ। ਹੋਰ ਕਿਸੇ ਵੀ ਮੋਡ ਰਾਹੀਂ ਦਿੱਤੀ ਗਈ ਅਰਜ਼ੀ ਮਨਜ਼ੂਰ ਨਹੀਂ ਕੀਤੀ ਜਾਵੇਗੀ। ਸੋ ਤੁਸੀਂ ਇਸ ਫਾਰਮ ਨੂੰ ਸਿਰਫ ਆਨਲਾਈਨ ਹੀ ਅਪਲਾਈ ਕਰ ਸਕਦੇ ਹੋ, ਹੋਰ ਕਿਸੇ ਵੀ ਮੋਡ ਵਿੱਚ ਇਸ ਨੂੰ ਨਹੀਂ ਭਰਿਆ ਜਾਵੇਗਾ। ਸੋ ਇਸ ਵਿੱਚ ਅੱਗੇ ਲਿਖਦੇ ਨੇ ਕਿ ਅਸਾਮੀਆਂ ਦੀ ਗਿਣਤੀ ਸੰਕੇਤਕ ਹੈ ਅਤੇ ਲੋੜ ਅਨੁਸਾਰ ਘੱਟ ਜਾਂ ਵੱਧ ਸਕਦੀ ਹੈ। ਅਸਾਮੀਆਂ ਦੀ ਗਿਣਤੀ, ਯੋਗਤਾ, ਰਾਖਵਾਂਕਰਨ, ਚੋਣ ਵਿਧੀ ਆਦਿ ਆਦਿ ਦਾ ਵੇਰਵੇ ਲਈ ਵਿਭਾਗ ਦੀ ਵੈਬਸਾਈਟ ਜੋ ਤੁਹਾਨੂੰ ਦਿੱਤੀ W W W dot S S W C D dot Punjab government dot in ਵੇਖੋ। ਕੋਈ ਵੀ ਅਪਡੇਟ ਲਈ ਤੁਸੀਂ ਇਸ ਸਾਈਟ ਤੇ ਵਿਜ਼ਿਟ ਕਰਕੇ ਇਹਨਾਂ ਭਰਤੀਆਂ ਦੇ ਖਿਲਾਫ ਜੋ ਵੀ ਅਪਡੇਟ ਆਉਂਦੀ ਆ ਉਹ ਤੁਸੀਂ ਦੇਖ ਸਕਦੇ ਹੋ। ਨਿਯਮ ਅਤੇ ਸ਼ਰਤਾਂ ਕੀ ਨੇ ਇਸ ਨੂੰ ਭਰਨ ਦੀਆਂ, ਇਸ ਭਰਤੀ ਲਈ, ਉਸ ਬਾਰੇ ਗੱਲ ਕਰਦੇ ਹਾਂ। ਉਮੀਦਵਾਰ ਕੇਵਲ ਆਨਲਾਈਨ ਅਰਜ਼ੀ ਦੇ ਸਕਦੇ ਹਨ। ਵਿਸਤਾਰਪੂਰਵਕ ਵਿਗਿਆਪਨ, ਯੋਗਤਾ ਅਤੇ ਵਿੱਦਿਅਕ ਯੋਗਤਾ ਸੰਬੰਧੀ ਸਾਰੀ ਜਾਣਕਾਰੀ ਜੋ ਵੈਬਸਾਈਟ ਤੁਹਾਨੂੰ ਦੱਸੀ ਹੈ ਉਸ 'ਤੇ ਉਪਲਬਧ ਹੋਵੇਗੀ। ਉਮੀਦਵਾਰ ਨਿਯਮਿਤ ਤੌਰ 'ਤੇ ਵੈਬਸਾਈਟ ਦੇਖਦੇ ਰਹਿਣ, ਕਿਉਂਕਿ ਕੋਈ ਵੀ ਐਡੈਂਡਮ ਜਾਂ ਕੋਰੀਜੈਂਡਮ ਸਿਰਫ ਵੈਬਸਾਈਟ 'ਤੇ ਹੀ ਜਾਰੀ ਕੀਤਾ ਜਾਵੇਗਾ। ਠੀਕ ਹੈ ਜੀ, ਤੁਸੀਂ ਰੈਗੂਲਰ ਇਸ ਵੈਬਸਾਈਟ 'ਤੇ ਦੇਖਦੇ ਰਹੋ, ਇਸ 'ਤੇ ਕੋਈ ਵੀ ਅਪਡੇਟ ਆਉਂਦੀ ਆ ਉਹ ਸਿਰਫ ਤੁਹਾਨੂੰ ਇਸੇ ਵੈਬਸਾਈਟ ਦੇ ਉੱਪਰ ਮਿਲੇਗੀ। ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ ਦੀ ਭਰਤੀ ਫਾਰਮ ਦੀ ਆਖਰੀ ਮਿਤੀ ਦਸ ਦਸ ਦਸੰਬਰ ਵੀਹ ਪੱਚੀ, ਇਹ ਜੋ ਜਾਣਕਾਰੀ ਦਿੱਤੀ ਗਈ ਹੈ। ਸੋ ਇਹ ਸੀ ਜੋ ਅਪਡੇਟ ਪੰਜਾਬ ਆਂਗਣਵਾੜੀ ਵਿਭਾਗ ਵਿੱਚ ਜੋ ਵੱਡੀ ਭਰਤੀ ਨਿਕਲੀ ਆ, ਛੇ ਹਜ਼ਾਰ ਇੱਕ ਸੌ ਦਸ ਅਸਾਮੀਆਂ ਲਈ ਅਰਜ਼ੀਆਂ ਦੀ ਮੰਗ ਕੀਤੀ ਹੈ, ਜਿਸ ਵਿੱਚ ਇੱਕ ਹਜ਼ਾਰ ਤਿੰਨ ਸੌ ਸੋਲਾਂ ਆਂਗਣਵਾੜੀ ਵਰਕਰ ਅਤੇ ਚਾਰ ਹਜ਼ਾਰ ਸੱਤ ਸੌ ਚੁਰਾਨਵੇਂ ਆਂਗਣਵਾੜੀ ਹੈਲਪਰਾਂ ਦੀ ਭਰਤੀ ਆ। ਟੋਟਲ ਮਿਲਾ ਕੇ ਇਹ ਪੋਸਟਾਂ ਬਣਦੀਆਂ ਨੇ ਛੇ ਹਜ਼ਾਰ ਇੱਕ ਸੌ ਦਸ। ਸੋ ਕੋਈ ਹੋਰ ਅਪਡੇਟ ਆਉਂਦੀ ਆ ਇਹਨਾਂ ਭਰਤੀਆਂ ਰਿਲੇਟਡ ਜਾਂ ਕੋਈ ਹੋਰ ਗੌਰਮੈਂਟ ਨਿਊਜ਼ ਆਉਂਦੀ ਆ, ਤਾਂ ਤੁਹਾਨੂੰ ਉਸ ਦੀ ਜਾਣਕਾਰੀ ਅਸੀਂ ਆਪਣੀ ਚੈਨਲ ਤੇ ਦੇ ਦਿਆਂਗੇ। ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਹਰ ਇੱਕ ਅਪਡੇਟ ਮਿਲ ਸਕੇ। ਮਿਲਦੇ ਹਾਂ ਕੋਈ ਹੋਰ ਅਪਡੇਟ ਨਾਲ ਜੀ। ਧੰਨਵਾਦ ਜੀ।